ਸਾਨੂੰ ਡਰ ਹੀ ਸਾਡਿਆਂ ਤੋਂ ਹੈ। ਜੇ ਉਹ ਸਾਡੇ ਨਾਲ ਸਾਡਾ ਕੋਈ ਮਤਭੇਦ ਹੋ ਸਕਦਾ ਹੈ, ਪਰ ਕਿਸਾਨੀ ਮੰਗ ਤਾਂ ਇੱਕ ਹੀ ਹੈ ਨਾ ਯਾਰ, ਜਾਮਾ ਤਾਂ ਅਸੀਂ ਕਿਸਾਨੀ ਦਾ ਹੀ ਪਾਇਆ ਹੋਇਆ ਨਾ।
ਹੂੰ।
ਜੇ ਉਹ ਸਾਡੇ ਨਾਲ ਉਹਨਾਂ ਨੇ ਉਸ ਬਾਰਡਰ ਤੇ ਨਹੀਂ ਬੈਠਣਾ ਤਾਂ ਬਾਰਾਂ ਤੇਰਾਂ ਬਾਰਡਰ ਹੋਰ ਹਰਿਆਣੇ ਨਾਲ ਦਿੱਲੀ ਦੇ ਲੱਗ ਰਹੇ ਆ, ਹੋਰ ਕਿਸੇ ਰਾਹ ਤੇ ਜਾ ਕੇ ਬੈਠ ਜਾਣ ਕਿ ਇਹਨੂੰ ਸਰਕਾਰ ਨੂੰ ਘੇਰ ਕੇ ਅਸੀਂ ਸਾਨੂੰ ਮੰਗਾਂ ਮਨਾਉਣੀਆਂ ਸ਼ਾਂਤੀ ਹੋ ਜਾਣ। ਜੇ ਵੀਰ ਉਹ ਵੀ ਅੱਜ ਵੀ ਉੱਠ ਕੇ ਜਾ ਕੇ ਉਹ ਬਾਰਡਰਾਂ ਤੇ ਬਹਿ ਜਾਣ ਤਾਂ ਥੋੜੇ ਸਮੇਂ ਦੇ ਵਿੱਚ ਅਸੀਂ ਆਪਦੀਆਂ ਮੰਗਾਂ ਮਨਾ ਸਕਦੇ ਹਾਂ। ਮੇਰਾ ਨਾਮ ਗੋਰਾ ਸਿੰਘ, ਬਲਾਕ ਪ੍ਰਧਾਨ ਗਿੱਦੜਬਾਹਾ, ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਦਾ ਨੁਮਾਇੰਦਾ ਮੈਂ।
ਪ੍ਰਧਾਨ ਜੀ, ਅੱਜ ਜਿਹੜਾ ਰੇਲਾਂ ਰੋਕੀਆਂ ਜਾ ਰਹੀਆਂ ਗਿੱਦੜਬਾਹਾ ਦੇ ਵਿੱਚ ਤੁਸੀਂ ਬੈਠੇ ਹੋ, ਕਿਸ ਨੂੰ ਲੈ ਕੇ ਜਿਹੜੀਆਂ ਰੇਲਾਂ ਦਾ ਪ੍ਰੋਗਰਾਮ ਦਿੱਤਾ ਗਿਆ?
ਇਹ ਰੇਲਾਂ ਵੀਰੋ ਇਕੱਲੇ ਗਿੱਦੜਬਾਹਾ ਵਿੱਚ ਹੀ ਨਹੀਂ ਜਾਂ ਪੰਜਾਬ 'ਚ ਨਹੀਂ ਰੋਕੀਆਂ ਗਈਆਂ, ਰੇਲਾਂ ਆਪਾਂ ਸਾਰੇ ਭਾਰਤ ਵਿੱਚ ਰੋਕੀਆਂ ਜੋ ਆਪਣਾ ਗਿਆਰਾਂ ਤਰੀਕ ਤੋਂ ਅਸੀਂ ਮੋਰਚਾ, ਕਿਸਾਨੀ ਮੋਰਚਾ ਸ਼ੁਰੂ ਕਰਿਆ ਹੈ, ਜਿਹੜੀਆਂ ਸਮੇਂ-ਸਮੇਂ ਸਿਰ ਸਰਕਾਰ ਨੇ ਸਾਡੀਆਂ ਮੰਗਾਂ ਮੰਨੀਆਂ ਸੀਗੀਆਂ, ਬਾਰਾਂ ਜਿਹੜੀਆਂ ਮੰਨੀਆਂ ਮੰਗਾਂ ਸਾਡੀਆਂ ਸਰਕਾਰ ਨੇ ਉਹਨਾਂ ਤੇ ਗੌਰ ਨਹੀਂ ਕਰਿਆ, ਉਹਨਾਂ ਨੂੰ ਲਾਗੂ ਨਹੀਂ ਕਰਿਆ, ਉਹ ਅਸੀਂ ਦੁਬਾਰਾ ਫੇਰ ਪਿਆਸ ਰੱਖਿਆ ਉਹਨਾਂ ਦਾ।
ਜੀ।
ਗਿਆਰਾਂ ਤਰੀਕ ਤੋਂ ਸਾਡਾ ਜੋ ਮੋਰਚੇ ਵਿੱਚ ਅਸੀਂ ਸ਼ੁਰੂ ਹੈ ਤੇ ਜਦੋਂ ਅਸੀਂ ਆਪਦੀਆਂ ਮੰਗਾਂ ਲੈਣ ਵਾਸਤੇ ਗਏ ਹਾਂ ਵੀਰੋ, ਸਾਡੇ ਨਾਲ ਉੱਥੇ ਬਹੁਤ ਕੁਝ ਹੋਇਆ। ਬਾਰਡਰ ਤੇ ਸਰਕਾਰ ਨੇ ਸਾਡੇ ਨਾਲ ਦੂਜੇ ਮੁਲਕਾਂ ਨਾਲੋਂ ਵੀ ਸਲੂਕ ਭੈੜਾ ਕਰਿਆ ਵੀਰੋ। ਸਾਡੇ ਤੇ ਉਹ ਬੰਬ ਭਾਰੀ ਗੋਲੇ ਸਿੱਟੇ ਗਏ। ਸਾਡਾ ਸਾਢੇ ਚਾਰ ਸੌ ਜਵਾਨ ਇਸ ਗੂੰਗੀ ਬੋਲੀ ਸਰਕਾਰ ਨੇ ਫੱਟੜ ਕੀਤਾ ਤੇ ਪੰਜ ਚਾਰ ਜਵਾਨ ਸਾਡੇ ਉੱਥੇ ਸ਼ਹੀਦੀ ਪ੍ਰਾਪਤ ਕਰੀ ਹੈ। ਸ਼ੁਭਕਰਨ ਵੀਰ ਜੋ ਬੱਲੋ ਹੈ, ਉਹ ਗੋਲੀ ਨਾਲ ਉੱਥੇ ਸ਼ਹੀਦੀ ਪ੍ਰਾਪਤ ਕਰੀ ਹੈ ਵੀਰੋ। ਸ਼ਹੀਦੀ ਦੇ ਕੇ ਹੀ ਇਹ ਸਰਕਾਰ ਦਾ ਮੂੰਹ ਬੰਦ ਕਰਿਆ। ਉਸੇ ਮਿਸ਼ਨ ਦੇ ਵਿੱਚੋਂ ਜੋ ਅੱਜ ਦਸ ਤਰੀਕ ਨੂੰ ਅਸੀਂ ਸਾਰੇ ਭਾਰਤ ਅੰਦਰ ਰੇਲਾਂ ਦਾ ਚੱਕਾ ਜਾਮ ਕਰਿਆ। ਇਸ ਤੋਂ ਅੱਗੇ ਵੀ ਪ੍ਰੋਗਰਾਮ ਤਿੱਖੇ ਦੇਵਾਂਗੇ ਵੀਰੋ। ਜਿੰਨੀਆਂ ਸਾਡੀਆਂ ਮੰਨੀਆਂ ਹੋਈਆਂ ਮੰਗਾਂ ਉਹ ਜ਼ਰੂਰ ਲਾਗੂ ਕਰਵਾਵਾਂਗੇ। ਇਹ ਸਰਕਾਰ ਨੂੰ ਦੱਸਾਂਗੇ ਸਮੇਂ-ਸਮੇਂ ਸਿਰ। ਸਰਕਾਰ ਨੇ ਜਿਹੜੀ ਸਾਡੀ ਝੋਨੇ ਦੀ ਝੋਨੇ ਚੱਲਦੇ ਦੌਰਾਨ ਐਮ ਐਸ ਪੀ ਬੰਦ ਕਰਤੀ ਸੀ, ਸਾਨੂੰ ਸਰਕਾਰ ਨੇ ਉਸ ਗੱਲ ਦਾ ਬੋਲ ਬੋਲ ਕੇ ਕਹਿ ਰਹੀ ਸੀ ਤੁਸੀਂ ਪਰਾਲੀ ਨੂੰ ਅੱਗ ਨਹੀਂ ਲਾਉਣੋਂ ਹਟਦੇ, ਤਾਂ ਝੋਨੇ ਦੀ ਐਮ ਐਸ ਪੀ ਖਤਮ ਕੀਤੀ। ਜੋ ਕਣਕ ਤੇ ਇੰਪੋਰਟ ਡਿਊਟੀ ਲੱਗੀ ਸੀ ਉਹ ਸਰਕਾਰ ਨੇ ਖਤਮ ਕੀਤੀ। ਤੇ ਸਾਡੇ ਆਗੂ ਸੂਝਵਾਨਾਂ ਨੇ ਜਦੋਂ ਅਸੀਂ ਦਿੱਲੀ ਵੱਲ ਮੂੰਹ ਕੀਤਾ ਤੇ ਸਰਕਾਰ ਨੂੰ ਹੱਥਾਂ ਪੈਰਾਂ ਦੀਆਂ ਪੈ ਗਈਆਂ ਵੀਰੋ। ਪਹਿਲੀ ਪ੍ਰਾਪਤੀ ਸਾਡੀ ਇਹ ਸੀ, ਜਿੱਦੇ ਅਸੀਂ ਗਿਆਰਾਂ ਨੂੰ ਤੁਰਨਾ ਸੀ, ਅੱਠ ਤਰੀਕ ਨੂੰ ਸਰਕਾਰ ਨੇ ਇਸ ਭਗਵੰਤ ਮਾਨ ਨੂੰ ਨਾਲ ਲੈ ਕੇ ਸਾਡੇ ਨਾਲ ਮੀਟਿੰਗ ਸ਼ੁਰੂ ਕਰ ਲਈ ਸੀ। ਸਾਡੀ ਪਹਿਲੀ ਪ੍ਰਾਪਤੀ ਇਹ ਸੀ ਕਿ ਗੱਲ ਨਾਲ ਹੀ ਸਾਰਾ ਕੁਝ ਸਾਨੂੰ ਮਿਲਣਾ ਹੈ। ਮੀਟਿੰਗ ਜਿਹੜੀ ਸਰਕਾਰ ਸਾਡੀ ਐਮਐਸਪੀ ਖਤਮ ਕਰ ਚੁੱਕੀ ਸੀ, ਇੰਪੋਰਟ ਡਿਊਟੀ ਖਤਮ ਕਰ ਚੁੱਕੀ ਸੀ, ਅਸੀਂ ਵੀਰੋ ਉਸ ਸਰਕਾਰ ਨੂੰ ਮਜਬੂਰ ਕਰਤਾ ਸਾਰੀਆਂ ਫਸਲਾਂ ਤੇ ਐਮਐਸਪੀ ਗਰੰਟੀ ਦਾ ਕਾਨੂੰਨ ਬਣਾਉਣ ਵਾਸਤੇ। ਸਰਕਾਰ ਸਾਡੇ ਕੋਲ ਇਹ ਵੀ ਮੰਨੀ ਆ ਵੀ ਪੰਜ ਸਾਲ ਵਾਸਤੇ ਲਿਖ ਕੇ ਲੈ ਲਓ। ਇਹ ਸਾਡੀ ਇੱਕ ਪ੍ਰਾਪਤੀ ਸੀ ਵੀਰੋ। ਅਸੀਂ ਇੱਥੇ ਹੀ ਨਹੀਂ ਖੜੇ, ਅਸੀਂ ਡਬਲਯੂ ਟੀ ਓ ਤੋਂ ਬਾਹਰ ਕੱਢਣ ਵਾਸਤੇ ਇਸ ਸਰਕਾਰ ਨਾਲ ਸਾਰੇ ਭਾਰਤ ਦੇ ਵਿੱਚ ਮੀਟਿੰਗਾਂ ਸ਼ੁਰੂ ਹੋ ਗਈਆਂ, ਡਬਲਯੂ ਟੀ ਓ ਤੋਂ ਭਾਰਤ ਨੂੰ ਬਾਹਰ ਲਿਆਓ। ਇਹ ਸਾਡੇ ਵਾਸਤੇ ਬਹੁਤ ਵੱਡੀ ਪ੍ਰਾਪਤੀ ਹੈ। ਪਿਛਲੇ ਗੇੜੇ 'ਚ ਤੋਂ ਅਸੀਂ ਤੇਰਾਂ ਮਹੀਨੇ ਤੇਰਾਂ ਦਿਨ ਦਾ ਘੋਲ ਲੜਿਆ ਵੀਰੋ। ਸਾਥੋਂ ਇਹ ਗੱਲ ਉਦੋਂ ਰੱਖੀ ਨਹੀਂ ਗਈ ਸੀ ਜਿਹੜੀ ਸਰਕਾਰ 'ਚ ਅਸੀਂ ਹੁਣ ਰੱਖੀ ਹੈ। ਇਸ ਵਾਸਤੇ ਮੋਰਚਾ ਸਾਡਾ ਹਰ ਰੋਜ਼ ਬੁਲੰਦੀਆਂ ਨੂੰ ਛੂਹ ਰਿਹਾ ਹੈ। ਅਸੀਂ ਬੇਨਤੀ ਕਰਦੇ ਹਾਂ ਕਿ ਸਾਡੇ ਨਾਲ ਤਾਂ ਹੁਣ ਜੋ ਟਰੱਕਾਂ ਵਾਲੇ ਵੀਰ ਇੱਕ ਤੋਂ ਦੂਜੀ ਥਾਂ ਅਨਾਜ, ਫਲ, ਫਰੂਟ ਜੋ ਵੀ ਚੀਜ਼ ਪਹੁੰਚਾਉਂਦੇ ਆ, ਇਹ ਉਹਨਾਂ ਨੇ ਵੀ ਸਾਡੇ ਨਾਲ ਮੰਨਿਆ ਵੀ ਅਸੀਂ ਵੀ ਆਉਣ ਮੱਥੇ ਸਮੇਂ ਤੱਕ ਹੜਤਾਲ ਕਰਾਂਗੇ। ਅਜੇ ਤਾਂ ਅਸੀਂ ਸਰਕਾਰ ਨੂੰ ਇਹ ਇੰਨਾ ਕੀ ਦੱਸਿਆ ਹੈ ਕਿ ਚਾਰ ਘੰਟੇ ਵਾਸਤੇ ਰੇਲਾਂ ਦਾ ਚੱਕਾ ਜਾਮ ਕਰਿਆ। ਜੇ ਸਰਕਾਰ ਅਜੇ ਵੀ ਨਾ ਸਮਝੀ ਤਾਂ ਅਸੀਂ ਵੀਰੋ ਮੱਥ ਲਿਆ ਕਿ ਅਸੀਂ ਝੋਨੇ ਦੀ ਫਸਲ ਐਤਕੀਂ ਪੰਜਾਬ ਦੇ ਵਿੱਚ ਨਹੀਂ ਪੈਦਾ ਕਰਾਂਗੇ, ਜਦੋਂ ਅਸੀਂ ਖਾਂਦੇ ਹੀ ਨਹੀਂ। ਅਸੀਂ ਐਮਐਸਪੀ ਗਰੰਟੀ ਦਾ ਕਾਨੂੰਨ ਬਣਾ ਕੇ ਰਹਾਂਗੇ ਤੇ ਹੋਰ ਚੀਜ਼ਾਂ ਤੇ ਐਮਐਸਪੀ ਲਵਾਂਗੇ। ਸਾਨੂੰ ਸਾਡੇ ਵੱਡ ਵਡੇਰਿਆਂ ਨੇ ਦੱਸਿਆ, ਜਿਹੜੇ ਸਾਡੇ ਨਾਲ ਜਿੰਨੇ ਜਰਨੈਲ ਖੜੇ ਐ, ਕਿਸਾਨੋਂ ਜਦੋਂ ਪੈਦਾ ਤੁਸੀਂ ਕਰਦੇ ਹੋ ਤੇ ਇਹਨੂੰ ਵੇਚਣਾ ਵੀ ਸਿੱਖੋ।
ਪ੍ਰਧਾਨ ਜੀ, ਜਿਵੇਂ ਪਹਿਲਾਂ ਤਾਂ ਹੁਣ ਜਿਵੇਂ ਕਿਸਾਨਾਂ ਨੂੰ ਬਾਰਡਰਾਂ ਤੇ ਰੋਕਿਆ ਗਿਆ ਹਰਿਆਣੇ ਦੇ ਤੇ, ਤਾਂ ਉੱਥੇ ਇਹ ਕਿਹਾ ਜਾ ਰਿਹਾ ਕਿ ਸਰਕਾਰ ਨੇ ਰੋਕਿਆ, ਅਸੀਂ ਤਾਂ ਦਿੱਲੀ ਚੱਲੇ ਸੀਗੇ, ਹਨਾ।
ਹਾਂਜੀ,
ਬੀਤੇ ਦਿਨੀ ਕਿਸਾਨ ਦਿੱਲੀ ਵੀ ਚੱਲੇ ਸੀ ਪੈਦਲ, ਤਾਂ ਉਹਨਾਂ ਨੂੰ ਸਰਕਾਰ ਨੇ ਰੋਕ ਲਿਆ ਗਿਆ। ਤੇ ਅੱਜ ਕਿਸਾਨਾਂ ਵੱਲੋਂ ਰੇਲਾਂ ਰੋਕੀਆਂ ਗਈਆਂ। ਕਿਤੇ ਨਾ ਕਿਤੇ ਆਮ ਲੋਕਾਂ ਨੂੰ ਇਹਦੇ ਨਾਲ ਪਰੇਸ਼ਾਨੀ ਜਾਂ ਕਿਸਾਨਾਂ ਤੇ ਕਿਤੇ ਨਾ ਕਿਤੇ ਇਹ ਤਾਂ ਨਹੀਂ ਲੱਗੂਗਾ ਵੀ ਕਿਸਾਨ ਆ ਜਿਹੜੇ ਪਰੇ ਜਿਹੜੇ ਲੋਕਾਂ ਨੂੰ ਪਰੇਸ਼ਾਨ ਕਰ ਰਹੇ ਆ, ਨਾਲੇ ਉੱਥੇ ਬੈਠੇ ਹੈਗੇ ਦਿੱਲੀ?
ਅਸੀਂ ਵੀਰੋ ਕਿਸੇ ਨੂੰ ਪਰੇਸ਼ਾਨ ਨਹੀਂ ਕਰ ਰਹੇ।
ਹੂੰ
ਜਿਹੜਾ ਆਪਾਂ ਛੇ ਤਰੀਕ ਦਾ ਦਿੱਲੀ ਆਉਣ ਦਾ ਪ੍ਰੋਗਰਾਮ ਦਿੱਤਾ ਸੀ ਤੇ ਸਾਰੇ ਭਾਰਤ ਵਿੱਚੋਂ, ਕੇਰਲਾ ਚੋਂ, ਆਂਧਰਾ ਚੋਂ, ਕਰਨਾਟਕ ਵਿੱਚੋਂ ਜਿਹੜੇ ਸਾਡੇ ਜਥੇ ਚੱਲੇ ਹੋਏ ਸੀ, ਉਹ ਇਹ ਨਿਕੰਮੀ ਤੇ ਭੈੜੀ ਸਰਕਾਰ ਨੇ ਉਹਨਾਂ ਨੂੰ ਟ੍ਰੇਨਾਂ ਚੋਂ ਤਾਰ-ਤਾਰ ਕੇ ਉਹਨਾਂ ਨਾਲ ਬਦਸਲੂਕੀ ਕਰੀ ਹੈ ਵੀਰੋ, ਉਹਨਾਂ ਨੂੰ ਘੇਰ ਕੇ ਠੱਲਿਆ ਗਿਆ।
ਹੂੰ
ਸਰਕਾਰ ਸਾਡੇ ਨਾਲ ਵੀ ਪੰਜਾਬ ਦੇ ਜੰਮਿਆਂ ਨੂੰ ਨਿੱਤ ਮੁਹਿੰਮਾਂ, ਸਾਡੇ ਤੇ ਉਹਨਾਂ ਵਿੱਚ ਆਹ ਫਰਕ ਹੀ ਹੈ ਕਿ ਅਸੀਂ ਆਪਦਾ ਸਾਜੋ ਸਮਾਨ ਸਭ ਕੁਝ ਲੈ ਕੇ ਚੱਲੇ ਆਂ, ਫੇਰ ਜਾ ਕੇ ਦਿੱਲੀ ਦੀਆਂ ਚੀਕਾਂ ਨਿਕਲੀਆਂ। ਇਸ ਵਾਸਤੇ ਸਰਕਾਰ ਸਾਨੂੰ ਵੀ ਉਹਨਾਂ ਵਾਲਾ ਹਾਲ ਕਰਨਾ ਚਾਹੁੰਦੀ ਹੈ, ਸਾਡੇ ਨਾਲ ਵੀ ਯੂਪੀ ਤੇ ਬਿਹਾਰ ਵਾਲਾ, ਕਰਨਾਟਕਾ ਵਾਲਾ, ਕਿ ਇਹ ਲੋਕ ਆਰਥਿਕ ਪੱਖੋਂ ਕਮਜ਼ੋਰ ਹੋ ਜਾਣ ਤੇ ਇਹ ਆਪਦੇ ਸੰਘਰਸ਼ ਕਰਨ ਵਿੱਚ ਕਾਮਯਾਬ ਨਾ ਹੋ ਜਾਣ। ਸਰਕਾਰ ਦੀਆਂ ਇਹ ਕੋਝੀਆਂ ਹਰਕਤਾਂ, ਪਰ ਅਸੀਂ ਸਰਕਾਰ ਨੂੰ ਸਮੇਂ-ਸਮੇਂ ਸਿਰ ਚੈਲੰਜ ਕਰਕੇ ਦੱਸਦੇ ਆਂ ਵੀ ਪੰਜਾਬ ਦੇ ਜੰਮਿਆਂ ਨੂੰ ਨਿੱਤ ਮੁਹਿੰਮਾਂ, ਹੁਣ ਪੰਜਾਬ ਦੇ ਬੱਬਰ ਸ਼ੇਰਾਂ ਨਾਲ ਤੁਹਾਡੀ ਟੱਕਰ ਲੱਗੀ ਹੈ। ਇਹ ਮਿਸ਼ਨ ਗੁਰੂ ਨਾਨਕ ਪਾਤਸ਼ਾਹ ਦਾ ਹੈ। ਜੇ ਘਰੋਂ ਤੁਰ ਕੇ ਗੁਰੂ ਨਾਨਕ ਪਾਤਸ਼ਾਹ ਨੂੰ ਤੁਸੀਂ ਹਰਾ ਨਹੀਂ ਸਕੇ ਤੇ ਅੱਜ ਸਾਨੂੰ ਦੱਸਣ ਵਾਲੇ ਸਾਡੇ ਨਾਲ ਉਹ ਅੰਨਦਾਤਾ ਜੋ ਗੁਰੂ ਨਾਨਕ ਪਾਤਸ਼ਾਹ ਨੇ ਇਹ ਭੁੱਖੇ ਸਾਧੂਆਂ ਨੂੰ ਪ੍ਰਸ਼ਾਦਾ ਛਕਾ ਕੇ ਸ਼ੁਰੂ ਕਰਿਆ ਸੀ ਵੀਰੋ, ਅੱਜ ਉਹ ਦਿੱਲੀ ਦੇ ਬਾਰਡਰਾਂ ਦੇ ਉੱਤੇ ਮੋਰਚੇ ਦੇ ਵਿੱਚ ਅਸੀਂ ਵੱਧ ਚੜ੍ਹ ਕੇ ਹਿੱਸਾ ਜੋ ਲੈ ਰਹੇ ਹੈ ਸਰਕਾਰ।
ਇੱਕ ਪ੍ਰਧਾਨ ਜੀ, ਜਿਵੇਂ ਅੱਜ ਦੇ ਪ੍ਰੋਗਰਾਮ ਤੋਂ ਪਹਿਲਾਂ ਸਰਕਾਰ ਵੱਲੋਂ ਪੰਜ ਫਸਲਾਂ ਦਾ ਪ੍ਰਪੋਜ਼ਲ ਦੁਬਾਰਾ ਫੇਰ ਜਿਹੜਾ ਕਿਸਾਨਾਂ ਨੂੰ ਦਿੱਤਾ ਗਿਆ ਵੀ ਪੰਜ ਫਸਲਾਂ ਤੇ ਅਸੀਂ ਪੰਜ ਸਾਲਾਂ ਵਾਸਤੇ ਕਰ ਰਹੇ ਹਾਂ, ਉਹਦਾ ਕੀ ਲੌਜਿਕ ਹੈ? ਪੰਜ ਸਾਲਾਂ ਵਾਸਤੇ ਦੇ ਰਹੇ ਆ, ਕਿਉਂ ਦੇ ਰਹੇ ਆ? ਕਿਸਾਨ ਕਿਉਂ ਨਹੀਂ ਲੈ ਰਹੇ ਉਹਨੂੰ?
ਵੀਰ ਜੀ, ਅਸੀਂ ਲੈਣ ਵਾਸਤੇ ਤਿਆਰ ਹਾਂ, ਸਾਨੂੰ ਕੁਝ ਹੀ ਹਰਕਤ ਨਾਲ ਦੇ ਰਹੇ ਆ। ਪੰਜ ਸਾਲ ਨੂੰ ਅਸੀਂ ਜਾ ਕੇ ਫੇਰ ਮਰਾਂਗੇ। ਅਸੀਂ ਕਹਿੰਦੇ ਆ ਪੰਜ ਸਾਲ ਵਾਸਤੇ ਨਹੀਂ, ਸਾਨੂੰ ਦਿਓ, ਹਰ ਇੱਕ ਫਸਲ ਤੇ ਐਮਐਸਪੀ ਗਰੰਟੀ ਕਾਨੂੰਨ ਦਿਓ। ਅਸੀਂ ਲਿਖਤੀ ਰੂਪ ਵਿੱਚ ਲੈ ਕੇ ਤਾਂ ਉੱਠਣਾ। ਸਰਕਾਰ ਸਾਨੂੰ ਕਿੱਥੇ ਦਿੰਦੀ ਸੀ? ਸਰਕਾਰ ਤੋਂ ਤਾਂ ਅਸੀਂ ਜਦੋਂ ਦਿੱਲੀ ਨੂੰ ਸਾਡਾ ਮੂੰਹ ਹੋਇਆ, ਸਰਕਾਰ ਸਾਥੋਂ ਡਰੀ ਹੋਈ ਹੈ। ਡਰ ਕੇ ਮਾਰੀ ਨੇ ਸਰਕਾਰ ਨੇ, ਜੋ ਹਰਿਆਣਾ ਸਰਕਾਰ ਨੇ ਰਸਤੇ ਬੰਦ ਕਰੇ ਹੈ। ਹੁਣ ਇਹਨੂੰ ਸੁਪਰੀਮ ਕੋਰਟ ਤੇ ਹਾਈ ਕੋਰਟ ਦੀ ਝਾੜ ਪਈ ਹੈ ਵੀਰੋ, ਰਸਤੇ ਖੁੱਲਣਗੇ, ਦਿੱਲੀ ਵੀ ਜਾਵਾਂਗੇ, ਮੰਗਾਂ ਵੀ ਸਾਰੀਆਂ ਮਨਾਵਾਂਗੇ।
ਅੱਜ ਦੇ ਪ੍ਰੋਗਰਾਮ ਦਾ ਕਿੰਨਾ ਕੁ ਅਸਰ ਦੇਖਦੇ ਹੋ? ਅੱਜ ਦੇ ਪ੍ਰੋਗਰਾਮ ਤੋਂ ਬਾਅਦ ਕੀ ਲੱਗਦਾ ਸਰਕਾਰ ਦਾ ਕੁਝ ਨਾ ਕੁਝ ਮੀਟਿੰਗ ਫਿਕਸ ਹੋ ਸਕਦੀ ਹੈ ਜਾਂ ਸਰਕਾਰ ਕੁਝ ਨਾ ਕੁਝ ਕਰ ਸਕਦੀ ਹੈ?
ਮੀਟਿੰਗ ਵੀ ਫਿਕਸ ਹੋਊਗੀ, ਮਿਲਣਾ ਸਾਰਾ ਕੁਝ ਵੀਰ ਜੀ ਮੀਟਿੰਗਾਂ 'ਚੋਂ ਹੀ ਹੈ।
ਹੂੰ
ਜਦੋਂ ਅਸੀਂ ਐਡੇ ਵੱਡੇ ਪ੍ਰੋਗਰਾਮ ਕਰਾਂਗੇ ਤਾਂ ਹੀ ਸਰਕਾਰ ਨੇ ਮੀਟਿੰਗ ਦੇਣਾ। ਮੀਟਿੰਗ ਦੇਣ ਵਾਸਤੇ ਹੀ ਅੱਜ ਦਾ ਸਰਕਾਰ ਨੂੰ ਅਸੀਂ ਜਿਹੜਾ ਦਾ ਪ੍ਰੈਸ਼ਰ ਸਰਕਾਰ ਤੇ ਬਣਾਇਆ, ਭਾਰਤ ਬੰਦ ਕਰਿਆ, ਮੀਟਿੰਗ ਵਾਸਤੇ ਕਰਿਆ ਵੀਰੋ, ਅਸੀਂ ਲੈਣ ਵਾਸਤੇ ਹੈ। ਅਸੀਂ
ਇੱਕ ਪ੍ਰਧਾਨ ਜੀ, ਪੰਜਾਬ ਦੇ ਲੋਕ ਹਜੇ ਵੀ ਕੁਛ ਤਾਂ ਸਮਝ ਲੋਕਾਂ ਨੂੰ ਆ ਚੁੱਕੀ ਹੈ, ਜਿਵੇਂ ਇਹ ਪ੍ਰੋਗਰਾਮ ਆ ਜਿਹੜਾ ਇਹ ਐਸਕੇਐਮ ਦਾ ਜਾਂ ਗੈਰ ਰਾਜਨੀਤਿਕ ਦਾ ਜਾਂ ਸਾਰਿਆਂ ਨੇ ਅੱਜ ਦਾ ਜਿਹੜਾ ਪ੍ਰੋਗਰਾਮ ਆ ਰੇਲ ਰੋਕੋ ਦਾ ਪ੍ਰੋਗਰਾਮ ਕਿੰਨਾ ਦਾ?
ਇਹ ਵੀਰ ਜੀ ਜੋ ਗੈਰ ਰਾਜਨੀਤਿਕ ਸੰਯੁਕਤ ਮੋਰਚਾ ਤੇ ਅਠਾਰਾਂ ਭਾਰਤੀ ਉੱਤਰੀ ਕਿਸਾਨ ਦੀਆਂ, ਭਾਰਤੀ ਪੱਛਮ ਕਿਸਾਨ ਜਥੇਬੰਦੀਆਂ ਜਿਹੜੀਆਂ ਸੀਗੀਆਂ, ਛੱਤੀ ਜਥੇਬੰਦੀਆਂ ਦੀਆਂ ਦੋਨਾਂ ਫੋਰਮਾਂ ਵੱਲੋਂ ਪ੍ਰੋਗਰਾਮ ਦਿੱਤਾ ਗਿਆ ਸੀ।
ਹੂੰ
ਇਹਦੇ ਵਿੱਚ ਨਾਲ ਸਾਡੇ ਹੁਣ ਜੋ ਟਰੱਕ ਟਰਾਂਸਪੋਰਟ ਵੀਰ ਸੀ, ਉਹਨਾਂ ਨੇ ਵੀ ਸਾਨੂੰ ਸਮਾਸਨ ਦਿੱਤਾ, ਉੱਥੇ ਜਾ ਕੇ ਪਰਸੋਂ ਤੋਂ ਸਾਡੇ ਨਾਲ ਆ। ਹੋਰ ਜਥੇਬੰਦੀਆਂ ਬਹੁਤ ਨਵੇਂ ਦਿਨ ਰੋਜ਼ ਚਾਰ ਪੰਜ ਜਥੇਬੰਦੀਆਂ ਆਉਂਦੀਆਂ, ਇਹ ਸਾਰੇ ਕਿਸਾਨਾਂ ਨੇ ਹੀ ਦਿੱਤਾ ਗਿਆ ਜੀ।
ਕੀ ਲੱਗਦਾ ਨਹੀਂ ਕਿ ਬਾਕੀ ਦੀਆਂ ਜਥੇਬੰਦੀਆਂ ਵੀ ਜੇ ਇਕਜੁੱਟ ਹੋ ਕੇ ਨਾਲ ਆ ਕੇ ਬੈਠ ਜਾਂਦੀਆਂ ਤਾਂ ਅੰਦੋਲਨ ਜਿਹੜਾ ਜਿੱਤਣ ਚ ਆਸਾਨੀ ਹੋਵੇਗੀ?
ਬਿਲਕੁਲ ਵੀਰ ਜੀ, ਸਾਨੂੰ ਡਰ ਹੀ ਸਾਡਿਆਂ ਤੋਂ ਹੈ। ਜੇ ਉਹ ਸਾਡੇ ਨਾਲ ਸਾਡਾ ਕੋਈ ਮਤਭੇਦ ਹੋ ਸਕਦਾ ਹੈ, ਪਰ ਕਿਸਾਨੀ ਮੰਗ ਤਾਂ ਇੱਕ ਹੀ ਹੈ ਨਾ ਯਾਰ, ਜਾਮਾ ਤਾਂ ਅਸੀਂ ਕਿਸਾਨੀ ਦਾ ਹੀ ਪਾਇਆ ਹੋਇਆ ਨਾ।
ਹੂੰ।
ਜੇ ਉਹ ਸਾਡੇ ਨਾਲ ਉਹਨਾਂ ਨੇ ਉਸ ਬਾਰਡਰ ਤੇ ਨਹੀਂ ਬੈਠਣਾ ਤਾਂ ਬਾਰਾਂ ਤੇਰਾਂ ਬਾਰਡਰ ਹੋਰ ਹਰਿਆਣੇ ਨਾਲ ਦਿੱਲੀ ਦੇ ਲੱਗ ਰਹੇ ਆ, ਹੋਰ ਕਿਸੇ ਰਾਹ ਤੇ ਜਾ ਕੇ ਬੈਠ ਜਾਣ ਕਿ ਇਹਨੂੰ ਸਰਕਾਰ ਨੂੰ ਘੇਰ ਕੇ ਅਸੀਂ ਸਾਨੂੰ ਮੰਗਾਂ ਮਨਾਉਣੀਆਂ ਸ਼ਾਂਤੀ ਹੋ ਜਾਣ। ਜੇ ਵੀਰ ਉਹ ਵੀ ਅੱਜ ਵੀ ਉੱਠ ਕੇ ਜਾ ਕੇ ਉਹ ਬਾਰਡਰਾਂ ਤੇ ਬਹਿ ਜਾਣ ਤਾਂ ਥੋੜੇ ਸਮੇਂ ਦੇ ਵਿੱਚ ਅਸੀਂ ਆਪਦੀਆਂ ਮੰਗਾਂ ਮਨਾ ਸਕਦੇ।